ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੇ ਮੁੱਦੇ ਨੂੰ ਘੋਖਿਆ ਔਰ ਅਸੀਂ ਇੱਕ ਫੈਸਲਾ ਪੱਕਾ ਕੀਤਾ ਵੀ 24 ਤਾਰੀਖ ਨੂੰ ਸਮਰਾਲੇ 'ਚ ਰੈਲੀ ਹਰ ਹਾਲਤ 'ਚ ਹੋਏਗੀ। ਤੇ ਉਸ ਤੋਂ ਪਹਿਲਾਂ ਕੁਝ ਹਾਲੇ ਸਰਕਾਰ ਵੱਲੋਂ ਕੀਤਾ ਜਾਣਾ ਬਾਕੀ ਹੈ, ਕਿਉਂਕਿ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਇਹ ਮੁੱਦਾ ਪਾਲਿਸੀ ਕੈਬਨਿਟ ਵਿਚਾਰੀ ਗਈ ਸੀ, ਉਹ ਤੋਂ ਬਾਅਦ ਫਿਰ ਨੋਟੀਫਿਕੇਸ਼ਨ ਹੋਇਆ ਸੀ ਤੇ ਹੁਣ ਇਹਨੇ ਫੇਰ ਕੈਬਨਿਟ 'ਚ ਜਾਣਾ ਹੈ, ਫੇਰ ਇਹਨੂੰ ਨੋਟੀਫਿਕੇਸ਼ਨ ਕਰਕੇ ਡੀ ਨੋਟੀਫਾਈ ਕਰਨਾ ਸਾਰਾ ਕੁਝ। ਔਰ ਇਹਦੇ 'ਚ ਬਹੁਤ ਸਾਰੀਆਂ ਹਾਲੇ ਟੈਕਨੀਕਲ ਗੱਲਾਂ ਨੇ ਜਿਨ੍ਹਾਂ ਦੀ ਸਰਕਾਰ ਵਿਆਖਿਆ ਨਹੀਂ ਕਰ ਰਹੀ, ਜਿਹਦਾ ਜ਼ਿਕਰ ਨਹੀਂ ਕਰ ਰਹੀ। ਤੋ ਉਹਨਾਂ ਲਈ ਅਸੀਂ ਸਰਕਾਰ ਨੂੰ 20 ਤਾਰੀਖ ਤੱਕ ਦਾ ਸਮਾਂ ਦਿੱਤਾ ਹੈ ਵੀ 20 ਤਾਰੀਖ ਤੱਕ, ਰਮਿੰਦਰ ਜੀ ਉਹਦਾ ਜ਼ਿਕਰ ਕਰਨਗੇ, 20 ਤਾਰੀਖ ਤੱਕ ਜੇ ਉਹ ਸਭ ਕੁਝ ਸਾਫ਼ ਕਰ ਦਿੱਤਾ ਤਾਂ ਠੀਕ ਹੈ, ਤੇ ਨਹੀਂ ਜੇ ਨਹੀਂ ਸਾਫ਼ ਕਰਨਗੇ ਤਾਂ ਅਸੀਂ, ਜੇ ਤਾਂ ਸਾਫ਼ ਕਰ ਦਿੱਤਾ ਫਿਰ ਤਾਂ ਜੇਤੂ ਰੈਲੀ ਹੋ ਗਈ, ਤੇ ਜੇ ਸਾਫ਼ ਨਹੀਂ ਕਰਨਗੇ ਤਾਂ ਨੈਕਸਟ ਕੋਰਸ ਆਫ ਐਕਸ਼ਨ ਅਸੀਂ ਉੱਥੋਂ ਡਿਕਲੇਅਰ ਕਰਾਂਗੇ। ਇੱਕ ਦੂਸਰਾ, 13 ਤਾਰੀਖ ਨੂੰ ਫ੍ਰੀ ਟ੍ਰੇਡ ਐਗਰੀਮੈਂਟ ਦੇ ਸੰਬੰਧ 'ਚ ਸਾਰੇ ਦੇਸ਼ ਵਿੱਚ ਅਸੀਂ ਮੋਦੀ ਤੇ ਟਰੰਪ ਦੇ ਪੁਤਲੇ ਸਾੜਨ ਦਾ ਪ੍ਰੋਗਰਾਮ ਉਲੀਕਿਆ। ਉਹਦੇ ਵਿੱਚ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਦੀ ਵਜ੍ਹਾ ਕਰਕੇ ਭਗਵੰਤ ਮਾਨ ਦਾ ਵੀ ਨਾਂ ਸ਼ਾਮਲ ਸੀ ਵੀ ਇਹਦੇ ਵੀ ਪੁਤਲੇ ਫੂਕਣੇ। ਫਿਲਹਾਲ ਅਸੀਂ ਭਗਵੰਤ ਮਾਨ ਦੇ ਪੁਤਲੇ 13 ਤਾਰੀਖ ਨੂੰ ਨਹੀਂ ਫੂਕਾਂਗੇ, ਹਾਲੇ ਵੇਟ ਕਰਾਂਗੇ ਵੀ ਉਹ ਸਾਰੀਆਂ ਬਾਕੀ ਜਿਹੜੀਆਂ ਟੈਕਨੀਕੈਲਿਟੀਜ਼ ਨੇ ਉਹ ਹਟਾ ਕੇ ਮੁਕੰਮਲ ਤੌਰ ਤੇ ਪਾਲਿਸੀ ਨੂੰ ਵਾਪਸ ਲੈਣ ਲਈ ਨੋਟੀਫਿਕੇਸ਼ਨ ਜਾਰੀ ਕਰਨਗੇ। ਤੇ ਫਿਲਹਾਲ ਅਸੀਂ ਟਰੰਪ ਤੇ ਮੋਦੀ ਦੇ ਪੁਤਲੇ 13 ਤਾਰੀਖ ਨੂੰ ਸਾੜਾਂਗੇ। ਹੁਣ ਰਮਿੰਦਰ ਜੀ ਤੁਹਾਨੂੰ ਗੱਲ ਕਰਨਗੇ।
ਦੋਸਤੋ, ਸੰਯੁਕਤ ਕਿਸਾਨ ਮੋਰਚੇ ਦਾ ਪੰਜਾਬ ਚੈਪਟਰ ਇਹ ਸਮਝਦਾ ਕਿ ਸਰਕਾਰ ਨੇ ਜਿਹੜਾ ਕੱਲ੍ਹ ਇਹ ਬਿਆਨ ਦਿੱਤਾ ਆ ਇਸ ਪਾਲਿਸੀ ਨੂੰ ਵਿਡਰਾਅ ਕਰਨ ਦਾ, ਇਹ ਕਿਸਮ ਨਾਲ ਪੰਜਾਬ ਦੇ ਸੰਘਰਸ਼ੀ ਲੋਕਾਂ ਦੀ ਜਿੱਤ ਹੈ। ਸੰਯੁਕਤ ਕਿਸਾਨ ਮੋਰਚੇ ਦੇ ਅਗਵਾਈ ਹੇਠ ਜਿਹੜਾ 30 ਤਰੀਕ ਨੂੰ ਲੋਕਾਂ ਦਾ ਜਨ ਸੈਲਾਬ ਉਮੜਿਆ ਸੜਕਾਂ ਤੇ ਟਰੈਕਟਰ ਮਾਰਚ, ਵਹੀਕਲ ਮਾਰਚ ਦੇ ਰੂਪ 'ਚ, ਇਸ ਨੇ ਸਰਕਾਰ ਨੂੰ ਇਹ ਆਭਾਸ ਕਰਾ ਦਿੱਤਾ ਸੀ ਕਿ ਇੱਕ ਵੱਡਾ ਅੰਦੋਲਨ ਅੰਗੜਾਈ ਲੈਣ ਦੀ ਅਵਸਥਾ 'ਚ ਹੈ। ਔਰ ਅਸੀਂ ਸਮਝਦੇ ਹਾਂ ਕਿ ਸਰਕਾਰ ਨੇ ਦੇਰ ਆਏ ਦਰੁਸਤ ਆਏ ਵਾਂਗ ਕੀਤਾ ਔਰ ਇਹ ਪਾਲਿਸੀ ਹੈ ਜਿਹੜੀ ਵਿਡਰਾਅ ਕੀਤੀ ਹੈ। ਚੀਜ਼ਾਂ ਦੇ ਕੁਝ ਟੈਕਨੀਕਲ ਪਹਿਲੂ ਨੇ।
ਸਰਕਾਰ ਦਾ ਜੋ ਬਿਆਨ ਹੈ ਕੱਲ ਚਾਰ ਲਾਈਨਾਂ ਦਾ, ਉਸ 'ਚ 14/5, 14 ਮਈ ਦੀ ਪਾਲਿਸੀ ਦਾ ਜ਼ਿਕਰ ਹੈ। 4 ਜੂਨ ਦੀ ਜਿਹੜੀ ਪਾਲਿਸੀ ਹੈ, ਉਹ ਪਾਲਿਸੀ ਹਾਲੇ ਵੀ ਟੈਕਨੀਕਲੀ ਸਟੈਂਡ ਕਰਦੀ ਹੈ ਇਸ ਬਿਆਨ ਦੇ ਕਾਰਨ। ਕਿਉਂ? ਕਿਉਂਕਿ ਉਸ ਪਾਲਿਸੀ 'ਚ ਲਿਖਿਆ ਹੋਇਆ ਉਹ 14/5 ਦੀ ਕੰਟੀਨਿਊਟੀ ਨਹੀਂ ਲਿਖਿਆ ਹੋਇਆ। 14 ਮਈ ਦੀ ਪਾਲਿਸੀ ਦੀ ਕੰਟੀਨਿਊਟੀ 'ਚ ਜੇ 4 ਜੂਨ ਦੀ ਪਾਲਿਸੀ ਲਿਖੀ ਹੁੰਦੀ ਤਾਂ ਫਿਰ ਅਸੀਂ ਸਮਝਦੇ ਹਾਂ ਕਿ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਬਿਆਨ ਹੈ ਕਿ ਉਹਦੀਆਂ ਜਿਹੜੀਆਂ ਸੀਕੁਐਂਸ ਜਿਹੜੀਆਂ ਅਮੈਂਡਮੈਂਟਸ ਨੇ ਉਸ ਮੁਤਾਬਕ ਇਹ ਰੱਦ ਹੋਈ ਹੈ। ਇਸ ਕਰਕੇ ਉਹ ਗੂਗਲ ਤੇ ਜਦੋਂ ਸਰਚ ਕਰਦੇ ਆ ਤਾਂ 4 ਜੂਨ ਦੀ ਪਾਲਿਸੀ ਐਜ਼ it is ਇੱਕ ਵੱਖਰੀ ਪਾਲਿਸੀ ਦੇ ਰੂਪ 'ਚ ਹੈ। ਇਸ ਕਰਕੇ ਟੈਕਨੀਕਲ ਹਿੱਚ ਹੈ ਔਰ ਇਸੇ ਲਈ ਅਸੀਂ ਬਾਰ-ਬਾਰ ਕੱਲ ਵੀ ਜਦੋਂ ਬੜਾ ਸੰਭਲ ਕੇ ਬਿਆਨ ਦਿੱਤਾ ਸੀ ਕਿ ਸਰਕਾਰ ਇਸ ਨੂੰ ਕੈਬਨਿਟ 'ਚ ਲੈ ਕੇ ਆ ਕੇ ਨੋਟੀਫਾਈ ਕੀਤਾ ਸੀ, ਉਸੇ ਤਰ੍ਹਾਂ ਇਸ ਨੂੰ ਡੀ ਨੋਟੀਫਾਈ ਕਰੇ ਤਾਂ ਜੋ ਸਾਰੀ ਗੱਲ ਸਪਸ਼ਟ ਹੋ ਸਕੇ। ਇਹ ਅਸਪਸ਼ਟਤਾ ਕਾਰਨ ਹੀ ਅੱਜ ਅਸੀਂ ਇਸ ਮਾਮਲੇ 'ਚ 24 ਦੀ ਰੈਲੀ ਦੇ ਬਾਰੇ ਵੀ ਉਸ ਦਾ ਰੁਖ ਕੀ ਹੋਊਗਾ, ਉਹ ਹਾਲੇ ਅਸੀਂ 20 ਤਰੀਕ ਤੱਕ ਲਈ ਸਰਕਾਰ ਨੂੰ ਸਮਾਂ ਦਿੱਤਾ ਹੈ। ਇਸ ਲਈ ਅੱਜ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਵਿੱਤ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਆ, ਉਸ 'ਚ ਵੀ ਇਹ ਗੱਲ ਸਪਸ਼ਟ ਨਹੀਂ ਹੋਈ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਸ ਤੇ ਫੌਰੀ ਸਪਸ਼ਟੀਕਰਨ ਹੈ ਜਿਹੜਾ ਉਹ ਜਨਤਾ ਦੇ ਸਾਹਮਣੇ ਰੱਖੂਗੀ ਕਿ 4/6 ਦੀ ਪਾਲਿਸੀ ਜਿਹੜੀ 14 ਤੋਂ ਬਾਅਦ ਅੱਗੇ ਅਮੈਂਡਮੈਂਟ ਨਾਲ ਸਾਹਮਣੇ ਲਿਆਂਦੀ ਸੀ, ਉਹਦੀ ਕੀ ਪੋਜੀਸ਼ਨ ਆ, ਔਰ ਉਸ ਲਈ ਕੈਬਨਿਟ 'ਚੋਂ ਇਸ ਨੂੰ ਡੀ ਨੋਟੀਫਾਈ ਕਰਕੇ ਬਿਲਕੁਲ ਜਦੋਂ ਉਹਨਾਂ ਨੇ ਇੱਕ ਪੋਲੀਟੀਕਲ ਡਿਸੀਜਨ ਕਰ ਲਿਆ ਵਾਪਸ ਲੈਣ ਦਾ, ਤਾਂ ਇਸ ਦੇ ਵਿੱਚ ਜਿਹੜੀਆਂ ਵੀ ਕੋਈ ਟੈਕਨੀਕਲ if and buts ਹੈਗੀਆਂ ਨੇ, ਉਹਨਾਂ ਨੂੰ ਸਪਸ਼ਟ ਰੂਪ 'ਚ ਜਿਹੜਾ ਉਹ ਵਾਪਸ ਲੈ ਲੈਣਾ ਚਾਹੀਦਾ ਉਹਨਾਂ ਨੂੰ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਮਾਮਲੇ 'ਚ ਜਿੰਨੀ ਕੁ ਵੀ ਇਹ ਗੱਲ ਆਈ ਹੈ, ਇਹ ਟੈਕਨੀਕਲ ਹਿੱਚ ਦੇ ਬਾਵਜੂਦ ਵਧਾਈ ਦੇਣਾ ਚਾਹੁੰਦੇ ਆ।
ਵਧਾਈ।
ਔਰ ਉਹਨਾਂ ਨੇ ਕਿਉਂਕਿ ਸਾਰਿਆਂ ਨੇ ਹੀ ਇਸ 'ਚ ਜਿਹੜਾ ਮਤਭੇਦ ਭੁਲਾ ਕੇ ਉੱਪਰ ਉੱਠ ਕੇ ਇਸ 'ਚ ਸਾਰੇ ਪੰਜਾਬੀਆਂ ਨੇ ਸਾਥ ਦਿੱਤਾ, ਸੰਯੁਕਤ ਕਿਸਾਨ ਮੋਰਚਾ ਉਹਨਾਂ ਦਾ ਰਿਣੀ ਆ ਔਰ ਇਸ ਗੱਲ ਦੀ ਵੀ ਆਸ ਕਰਦਾ ਕਿ ਇਹ ਟੈਕਨੀਕਲ ਜਿਹੜੇ ਆਸਪੈਕਟ ਨੇ, ਲੀਗਲ ਜਿਹੜੇ ਇਸ ਆਸਪੈਕਟ ਨੇ, ਇਹਨਾਂ ਨੂੰ ਦੂਰ ਕਰਾਉਣ ਤੱਕ ਉਹ ਇਸ ਸਾਵਧਾਨੀ ਪੂਰਵਕ ਲੜਾਈ ਦੇ ਮੈਦਾਨ 'ਚ ਰਹਿਣਗੇ, ਤਾਂ ਜੋ ਆਪਾਂ ਇਸ ਨੂੰ ਇੱਕ ਮੁਕੰਮਲ ਰੂਪ 'ਚ ਜਿਹੜਾ ਇੱਕ ਖਤਰਾ ਲਟਕਦਾ ਹੈ ਪਿੰਡਾਂ ਦੇ ਉਜਾੜੇ ਦਾ, ਉਸ ਨੂੰ ਇੱਕ ਕਿਸਮ ਨਾਲ ਪਿੱਛੇ ਜਿਹੜਾ ਉਹ ਮੋੜ ਸਕਦੇ ਹੋਈਏ। ਬਲਦੇਵ ਸਿੰਘ ਨਿਹਾਲਗੜ੍ਹ ਜੀ।
ਨਹੀਂ, ਮੈਂ ਇੱਕ ਮਿੰਟ ਕਰ। ਇੱਕ ਲੋਕਾਂ ਨੂੰ ਅਪੀਲ ਹੈ ਵੀ 24 ਦੀ ਜਿਹੜੀ ਰੈਲੀ ਆ, ਉਸੇ ਤਰ੍ਹਾਂ ਜਿੱਦਾਂ ਪਹਿਲਾਂ ਤਿਆਰੀ ਸੀ, ਬਲਕਿ ਉਦੋਂ ਵੀ ਵੱਧ ਚੜ੍ਹ ਕੇ ਰੈਲੀ ਦੇ ਵਿੱਚ ਸ਼ਾਮਲ ਹੋਣ। ਧੰਨਵਾਦ।
ਸਾਰੇ ਪੱਤਰਕਾਰ ਸਾਥੀਆਂ ਦਾ ਧੰਨਵਾਦ। ਮੇਰੇ ਤੋਂ ਪਹਿਲੇ ਸਾਥੀਆਂ ਨੇ ਜਿਹੜੀ ਅੱਜ ਦੀ ਮੀਟਿੰਗ ਹੈ, ਉਹਨੂੰ ਬੜੇ ਚੰਗੇ ਤਰੀਕੇ ਨਾਲ ਬਰੀਫ ਤੁਹਾਡੇ ਸਾਹਮਣੇ ਕੀਤਾ ਹੈ।
ਇਹ ਸਰਕਾਰ ਨੇ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਲੈਂਡ ਪੂਲਿੰਗ ਪਾਲਿਸੀ ਵਾਸਤੇ, ਉਹਨੂੰ ਡੀਨੋਟੀਫਾਈਡ ਨਹੀਂ ਕੀਤਾ ਗਿਆ। ਸਿਰਫ ਇੱਕ ਅਧਿਕਾਰੀ ਵੱਲੋਂ ਜਿਹੜਾ ਪ੍ਰੈਸ ਬਿਆਨ ਦਿੱਤਾ ਗਿਆ, ਉਹ ਜਿੰਨਾ ਚਿਰ ਉਹ ਨਹੀਂ ਕੀਤਾ ਜਾ ਸਕਦਾ, ਇਸ ਤੇ ਸ਼ੰਕੇ ਪੈਦਾ ਹੁੰਦੇ ਨੇ। ਉਹ ਕਿਉਂ ਹੁੰਦੇ ਨੇ? ਕਿਉਂ ਸਰਕਾਰ ਨੇ ਆਪਣੇ ਪ੍ਰੈਸ ਬਿਆਨ ਦੇ ਵਿੱਚ ਵੀ ਔਰ ਮੰਤਰੀਆਂ ਨੇ ਵੀ, ਜਿਹੜੇ ਸਾਡੇ ਅੱਜ ਵਿੱਤ ਮੰਤਰੀ ਨੇ, ਉਹਨਾਂ ਨੇ ਕਿਹਾ ਵੀ ਜਿਹੜੀ ਇਹ ਪਾਲਿਸੀ ਹੈ ਇਹ ਕਿਸਾਨਾਂ ਦੇ ਹਿੱਤ ਵਿੱਚ ਹੈ, ਪਰ ਕਿਸਾਨ ਨਹੀਂ ਚਾਹੁੰਦੇ ਤਾਂ ਇਹਨੂੰ ਅਸੀਂ ਜਿਹੜਾ ਵਾਪਸ ਲੈ ਰਹੇ ਹਾਂ। ਉਹ ਇੱਕ ਸ਼ੰਕੇ ਪੈਦਾ ਕਰਦੀ ਹੈ ਕਿ ਪਾਲਿਸੀ ਨੂੰ ਅਜੇ ਵੀ ਠੀਕ ਮੰਨਦੇ ਨੇ, ਉਹਨਾਂ ਤੇ ਕੀ ਦਬਾਅ ਹੈ, ਕਿਸ ਤਰ੍ਹਾਂ ਹੈਗਾ, ਇਹ ਗੱਲ ਵੀ ਸਾਨੂੰ ਦੁਵਿਧਾ 'ਚ ਪਾਉਂਦੀ ਹੈ ਕਿ ਉਹ ਇਸ ਨੂੰ ਪੂਰੀ ਤਰ੍ਹਾਂ ਵਾਪਸ ਕਰਨਗੇ ਜਾਂ ਨਹੀਂ ਕਰਨਗੇ। ਔਰ ਦੂਸਰੇ ਪਾਸੇ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ ਹੀਅਰਿੰਗ ਹੋਈ ਸੀਗੀ, ਉਹਦੇ ਵਿੱਚ ਵੀ ਸਰਕਾਰ ਤੇ ਜਿਹੜੇ ਉਹ ਸਵਾਲ ਖੜ੍ਹੇ ਕੀਤੇ ਸੀ ਮਾਨਯੋਗ ਹਾਈ ਕੋਰਟ ਨੇ, ਉਹਨਾਂ ਦਾ ਸਪਸ਼ਟ ਜਵਾਬ ਸਰਕਾਰ ਨਹੀਂ ਦੇ ਸਕੀ, ਕਿਉਂਕਿ ਪਿੰਡਾਂ ਦੇ ਵਿੱਚ ਰਹਿਣ ਵਾਲੇ ਕਿਸਾਨਾਂ ਤੋਂ ਬਿਨਾਂ ਦੂਜੇ ਲੋਕ ਵੀ ਨੇ ਔਰ ਕਿਸਾਨਾਂ ਤੋਂ ਬਿਨਾਂ ਹੋਰ ਜਿਹੜਾ ਹੈਗਾ ਇਨਵਾਇਰਮੈਂਟ ਦਾ ਜਿਹੜਾ ਹੈਗਾ ਉਹ 'ਤੇ ਕੀ ਅਸਰ ਪੈਣਾ, ਲੋਕਾਂ ਦੀ ਸਿਹਤ 'ਤੇ ਕੀ ਅਸਰ ਪੈਣਾ, ਸੋਸ਼ਲ ਇੰਪੈਕਟ ਕੀ ਹੋਣਾ, ਉਹ ਸਾਰੀਆਂ ਗੱਲਾਂ ਇਹ ਤੋਂ ਬਾਹਰ ਨੇ। ਕਿਉਂਕਿ ਸਰਕਾਰ ਨੇ ਬੜੀ ਚਲਾਕੀ ਨਾਲ ਜਿਹੜਾ ਹੈਗਾ ਉਹ ਭੂਮੀ ਅਧਿਗ੍ਰਹਿਣ ਐਕਟ 2013 ਦੀ ਜਿਹੜੀ ਉਲੰਘਣਾ ਕਰਕੇ ਇਹ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਕਿਉਂਕਿ ਜੇਕਰ ਉਸ ਨੂੰ ਲਾਗੂ ਕਰਦੇ ਨੇ ਤਾਂ ਪੈਸੇ ਵੀ ਦੇਣੇ ਪੈਣੇ ਸੀ ਔਰ ਇਹ ਸਾਰੀਆਂ ਗੱਲਾਂ ਦਾ ਧਿਆਨ ਵੀ ਰੱਖਣਾ ਪੈਣਾ ਸੀ, ਕਿਉਂਕਿ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਉਪਜਾਊ ਜ਼ਮੀਨ ਆ ਉਹਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ ਔਰ ਨਾ ਹੀ 70-80% ਤੋਂ ਘੱਟ ਹੈ ਜਿਹੜੀ ਉਹਨਾਂ ਦੀ ਕਿਸਾਨਾਂ ਦੀ ਰਾਏ ਤੋਂ ਬਿਨਾਂ ਉਹਨੂੰ, ਜਿਵੇਂ ਕਿ 70 ਸਰਕਾਰੀ ਕੰਮਾਂ ਵਾਸਤੇ, ਪਬਲਿਕ ਸੈਕਟਰ ਵਾਸਤੇ, ਔਰ 80% ਹੈ ਜਿਹੜੀ ਉਹ ਜਿਹੜਾ ਪ੍ਰਾਈਵੇਟ ਕੰਮਾਂ ਵਾਸਤੇ, ਉਹਨੂੰ ਅਕਵਾਇਰ ਨਹੀਂ ਕੀਤਾ ਜਾ ਸਕਦਾ। ਉਹਨੂੰ ਬਾਈਪਾਸ ਕਰਕੇ ਸਿੱਧਾ ਹੀ ਕਿਸਾਨਾਂ ਤੋਂ ਕਿੱਲਾ ਲੈ ਲੈਣਾ, ਉਹਨਾਂ ਨੂੰ ਦੋ ਵਾਪਸ ਕਰ ਦੇਣਾ, ਉਹਦੀ ਜਿਹੜੀ ਡਿਵੈਲਪਮੈਂਟ ਵਾਸਤੇ ਉਹ ਵੀ ਚਾਰਜ ਲੱਖਾਂ 'ਚ ਲੈਣੇ, ਕਰੋੜਾਂ 'ਚ। ਇਹ ਕਰਕੇ ਕਿਸਾਨ ਦਾ ਇੱਕ ਤਰ੍ਹਾਂ ਇਸ ਨਾਲ ਉਜਾੜਾ ਹੋਣਾ ਸੀ, ਜਿਹਦੇ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ। ਭਾਵੇਂ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਔਰ ਦੂਸਰੇ ਕਿਸਾਨ ਸੰਗਠਨਾਂ ਨੇ ਵੀ ਇਹਦਾ ਵੱਡਾ ਸਹਿਯੋਗ ਹੈ, ਆਮ ਲੋਕਾਂ ਦਾ ਵੀ ਹੈ, ਪਰ ਸੰਯੁਕਤ ਕਿਸਾਨ ਮੋਰਚੇ ਨੇ ਇੱਕ ਬੱਝਵੀਂ ਜਿਹੜੀ ਹੈ ਲੜਾਈ ਇਹਦੇ ਵਾਸਤੇ ਸ਼ੁਰੂ ਕੀਤੀ ਤੇ 30 ਜੁਲਾਈ ਨੂੰ ਜਿਹੜਾ ਵੱਡਾ ਡੈਮੋਨਸਟ੍ਰੇਸ਼ਨ ਟਰੈਕਟਰਾਂ ਦਾ ਕੀਤਾ, ਉਹਨੇ ਸਾਬਤ ਕਰ ਦਿੱਤਾ ਕਿ ਮੋਰਚਾ ਹੀ ਸਮਰੱਥ ਹੈ ਇਸ ਲੜਾਈ ਲੜਨ ਦੇ ਵਿੱਚ, ਇਹਨੂੰ ਵਾਪਸ ਕਰਾਉਣ ਦੇ ਵਿੱਚ। ਇਸ ਕਰਕੇ ਇਹ ਜਿਹੜਾ ਸਾਡਾ ਅੱਜ ਇਹ ਲੈਂਡ ਪੂਲਿੰਗ ਪਾਲਿਸੀ ਅੱਜ ਇਹਨੇ ਵਾਪਸ ਲਈ ਹੈ, ਇਹਦੇ ਜਿੰਨਾ ਚਿਰ ਇਹ ਸਾਰੇ ਤਕਨੀਕੀ ਨੁਕਤੇ ਨਹੀਂ ਹੁੰਦੇ, ਸਾਡਾ ਜਿਹੜਾ ਹੈਗਾ 24 ਅਗਸਤ ਦੀ ਸਮਰਾਲਾ ਦੇ ਵਿੱਚ ਵੱਡੀ ਰੈਲੀ ਹੋਣ ਜਾ ਰਹੀ ਹੈ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਏਗੀ। ਅਸੀਂ ਆਪਣੇ ਕੈਡਰ ਨੂੰ ਔਰ ਆਮ ਜਨਤਾ ਨੂੰ ਔਰ ਸਾਰੇ ਕਿਸਾਨ ਭਰਾਵਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹਦੇ ਵਿੱਚ ਉਸੇ ਤਰ੍ਹਾਂ ਦਾ ਜੋਸ਼ੋ ਖਰੋਸ਼ ਨਾਲ ਜਿਹੜਾ ਸ਼ਾਮਲ ਹੋਇਆ ਜਾਏ ਔਰ ਬਾਕੀ ਜੇ ਸਰਕਾਰ ਇਹਦੇ ਤੇ ਕੋਈ ਐਕਸ਼ਨ ਲੈਂਦੀ ਹੈ, ਆਪਣੀਆਂ ਜਿਹੜੀਆਂ ਅਸੀਂ ਤਕਨੀਕੀ ਕੁਝ ਨੁਕਸ ਦੱਸੇ ਨੇ ਔਰ ਸਰਕਾਰ ਇਹ ਮੰਨਦੀ ਹੈ ਵੀ ਬਾਕੀ ਅਸੀਂ ਇਹ ਪਾਲਿਸੀ ਗਲਤ ਸੀ, ਤਾਂ ਓਨਾ ਚਿਰ ਅਸੀਂ 24 ਤਰੀਕ ਨੂੰ ਜੇ ਮੰਨਦੀ ਹੈ ਤਾਂ ਅਸੀਂ ਜੇਤੂ ਰੈਲੀ ਕਰਾਰ ਦੇਵਾਂਗੇ, ਜੇ ਨਹੀਂ ਮੰਨਦੀ ਤਾਂ ਅਗਲੇ ਐਕਸ਼ਨ ਦਾ ਐਲਾਨ ਉਸ ਤੋਂ 24 ਤਰੀਕ ਨੂੰ ਅਸੀਂ ਕਰਾਂਗੇ। ਇਹਦੇ ਸੰਬੰਧ ਵਿਚਾਰ ਨੂੰ 20 ਤਰੀਕ ਨੂੰ ਸਾਡੀ ਇੱਕ ਮੀਟਿੰਗ ਹੋਏਗੀ, ਉਹ 'ਤੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਊ, ਖਾਣ ਦਾ, ਪੀਣ ਦਾ ਤੇ ਦੂਸਰਾ ਸਾਰਾ। ਸੋ ਇੰਨਾ ਮੈਂ ਕਹਿੰਦਾ ਹੋਇਆ ਧੰਨਵਾਦ।
ਇੱਕ ਨੁਕਤਾ ਅਸੀਂ ਹੋਰ ਕਹਿਣਾ ਚਾਹੁੰਦੇ ਹਾਂ। ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਬੜੀਆਂ ਸਖਤ ਆਬਜ਼ਰਵੇਸ਼ਨਸ 2013 ਦੇ ਲਾਰ ਐਕਟ ਨੂੰ ਲੈ ਕੇ ਕੀਤੀਆਂ ਸੀ, ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ। ਉਹਦੇ 'ਚ ਸੋਸ਼ਲ ਔਰ ਐਨਵਾਇਰਮੈਂਟ ਅਸੈਸਮੈਂਟ ਦਾ ਜਿਹੜਾ ਮੁਲਾਂਕਣ ਹੈ ਉਹਨੂੰ ਲੈ ਕੇ, ਰੀਹੈਬਿਲਿਟੇਸ਼ਨ ਦੇ ਪ੍ਰੋਸੈਸ ਨੂੰ ਲੈ ਕੇ, ਟਾਈਮ ਫਰੇਮ ਨੂੰ ਲੈ ਕੇ। ਪਰ ਅਸੀਂ ਇੱਕ ਦੇਖ ਰਹੇ ਹਾਂ ਕਿ 2013 ਦਾ ਜਿਹੜਾ ਇਹ ਲੈਂਡ ਐਕੁਜੀਸ਼ਨ ਨਾਲ ਜੁੜਿਆ ਲਾਰ ਐਕਟ ਸੀ, ਉਸ ਤੋਂ ਪਹਿਲਾਂ 1894 ਦੇ ਐਕਟ ਤਹਿਤ ਲੈਂਡ ਐਕਵਾਇਰ ਹੁੰਦੀ ਸੀ। ਉਸ ਐਕੁਜੀਸ਼ਨ ਦੇ ਖਿਲਾਫ ਦੇਸ਼ ਭਰ ਚ ਅੰਦੋਲਨ ਹੋਏ, ਸੰਦੂਰ ਹੋਇਆ, ਨੰਦੀਗ੍ਰਾਮ ਹੋਇਆ, ਕਲਿੰਗਾ ਨਗਰ ਹੋਇਆ, ਪੰਜਾਬ 'ਚ ਹੋਏ ਅੰਦੋਲਨ, ਖੂਨ ਡੁੱਲਿਆ ਕਿਸਾਨਾਂ ਦਾ, ਆਮ ਲੋਕਾਂ ਦਾ ਖੂਨ ਡੁੱਲਿਆ ਫੋਰਸਫੁਲ ਐਕੁਜੀਸ਼ਨ ਦੇ ਖਿਲਾਫ, ਜਿਸ ਕਰਕੇ 2013 ਦਾ ਐਕਟ ਹੈ ਜਿਹੜਾ ਉਹ ਬਣਿਆ। ਉਹਦੇ 'ਚ ਕਈ ਪ੍ਰੋ ਪੀਪਲ ਮੱਦਾਂ ਆਈਆਂ। ਅਸੀਂ ਇਹ ਦੇਖ ਰਹੇ ਹਾਂ ਕਿ ਸਾਰੇ ਦੇਸ਼ 'ਚ ਹੀ ਹੁਣ ਇਸ ਐਕਟ ਨੂੰ ਇੱਕ ਕਿਸਮ ਨਾਲ ਦਰੀ ਦੇ ਹੇਠਾਂ ਦੇਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਜਿਹੜੀਆਂ ਲੋਕ ਪੱਖੀ ਕੁਝ ਪ੍ਰੋਵੀਜ਼ਨ ਸੀਗੀਆਂ, ਉਹਨਾਂ ਨੂੰ ਦਰਕਨਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੈਂਡ ਪੂਲਿੰਗ ਪਾਲਿਸੀ 'ਚ ਵੀ ਇਹ ਵੱਡੇ ਪੱਧਰ ਤੇ ਕੀਤਾ ਗਿਆ। ਜਿਹੜੀਆਂ ਉਹਦੀਆਂ ਲੋਕ ਪੱਖੀ ਮੱਦਾਂ ਨੇ 2013 ਦੀਆਂ, ਅਸੀਂ ਉਹਨਾਂ ਮੱਦਾਂ ਨੂੰ ਬਰਕਰਾਰ ਰੱਖਣ ਲਈ ਸੰਘਰਸ਼ ਕਰਾਂਗੇ। ਦੇਸ਼ ਵਿਆਪੀ ਸੰਘਰਸ਼ ਵੀ ਜਾਰੀ ਰਹੂਗਾ ਔਰ ਪੰਜਾਬ 'ਚ ਵੀ ਇਸ ਗੱਲ ਤੇ ਸੰਘਰਸ਼ ਹੈ ਜਿਹੜਾ ਜਾਰੀ ਰਹੂਗਾ।